ਵਧਾਇਕਾ ਨੀਨਾ ਮਿੱਤਲ ਦੀ ਅਗਵਾਈ ਹੇਠ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹਲਕਾ ਵਧਾਇਕਾ ਨੀਨਾ ਮਿੱਤਲ ਦੀ ਅਗਵਾਈ ਅਤੇ ਡਾਕਟਰ ਅਜੇ ਚੌਧਰੀ ਦੀ ਪ੍ਰਧਾਨਗੀ ਹੇਠ ਕੌਮੀ ਪ੍ਰਧਾਨ ਹੰਸਰਾਜ ਬਨਵਾਰੀ ਦੀ ਮੌਜੂਦਗੀ ਵਿੱਚ ਸੈਂਕੜੇ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਪਾਰਟੀ ਦਾ ਪੱਲਾ ਫੜਿਆ ਇਸ ਮੌਕੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ ਇਸ ਦੌਰਾਨ ਵਿਧਾਇਕ ਨੀਨਾ ਮਿੱਤਲ ਨੇ ਨਵੀਂ ਵਾਰਡਬੰਦੀ ਨੂੰ ਲੈ ਕੇ ਗੱਲ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਕੀਤੀ ਜਾ ਰਹੀ ਵਾਰਡਬੰਦੀ ਪੂਰੀ ਤਰ੍ਹਾਂ ਪਾਰਦਰਸ਼ੀ ਅਤੇ ਲੋਕ ਹਿੱਤ ਵਿੱਚ ਹੈ ਜਿਸ ਨਾਲ ਹਰ ਵਰਗ ਨੂੰ ਬਰਾਬਰ ਪ੍ਰਤੀਨਿਧਤਾ ਮਿਲੇਗੀ ਇਸ ਮੌਕੇ ਪੱਤਰਕਾਰ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਕਿ ਇੱਕ ਨੇਤਾ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਹਨ ਬਦਾਈ ਕਾਨੀਲਾ ਮੱਤਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੀਤੀਆਂ ਅਤੇ ਕੰਮ ਦੇ ਆਧਾਰ ਤੇ ਚੱਲਣ ਵਾਲੀ ਪਾਰਟੀ ਹੈ ਜੋ ਕਿ ਜਨਤਾ ਦੀ ਸੇਵਾ ਕਰਨਾ ਚਾਹੁੰਦੇ ਹਨ ਉਹ ਪਾਰਟੀ ਨਾਲ ਜੁੜ ਰਹੇ ਹਨ ਅਤੇ ਭਵਿੱਖ ਵਿੱਚ ਵੀ ਲੋਕਾਂ ਦਾ ਭਰੋਸਾ ਆਮ ਆਦਮੀ ਪਾਰਟੀ ਨਾਲ ਬਣਿਆ ਰਹੇਗਾ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵੱਡੀ ਗਿਣਤੀ ਵਿੱਚ ਲੋਕ ਪਾਰਟੀ ਨਾਲ ਜੁੜ ਰਹੇ ਹਨ ਜੋ ਆਉਣ ਵਾਲੇ ਸਮੇਂ ਵਿੱਚ ਪਾਰਟੀ ਨੂੰ ਹੋਰ ਮਜ਼ਬੂਤ ਕਰੇਗਾ तुसी देख रहे हो न्यूज रीडर दीपक कुमार राजपुरे तो रिपोर्ट ਦਾ ਜਿੰਨੇ ਵੀ ਸਾਡੇ ਆਏ ਹੋਏ ਸਾਡੇ ਬਾਰਮਿਕ ਸਮਾਜ ਦੇ ਮੇਰੇ ਨਾਲ ਬਖਰੋ ਮਹੱਲਾ ਤੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤਾਂ ਸਾਰਨ ਜੈ ਵਾਲਮੀਕੀ ਅਰਵ ਵਾਲਮੀਕੀ ਅਸੀਆ ਜੀ ਜੁਆਇਨਿੰਗ ਜਿਹੜੀ ਕਰੀ ਐ ਸਾਡੇ ਡਾਕਟਰ ਸਭ ਬੈਠੇ ਸਾਡੇ ਅਜੀਤ ਜੀ ਉਹਨਾਂ ਨਾਲ ਸਾਡਾ ਪ੍ਰਾਨ ਬੜਾ ਪਿਆਰ ਹੈਗਾ ਤਾਂ ਉਹਨਾਂ ਨੇ ਸਾਨੂੰ ਫਿਰ ਹੈ ਗੱਲ ਕਰੀ ਸੀਗੀ ਵੀ ਆਪਾਂ ਜੁਆਇਨਿੰਗ ਕਿੱਦਾਂ ਕਰਨੀ ਐ ਇਸੇ ਕਾਫੀ ਟਾਈਮ ਤੋਂ ਸਾਡੀ ਗੱਲ ਚੱਲਦੀ ਰਹੀ ਪਹਿਲੂ ਹਾਲਾਤ ਕਰਕੇ ਥੋੜੇ ਅਸੀਂ ਉਦਰਾ ਦਬੀ ਜ ਰਹੇ ਤਾਂ ਅਸੀਂ ਫਿਰ ਕਹਿ ਸੀ ਨਵੇਂ ਸਾਲ ਦੇ ਵਿੱਚ ਅਸੀਂ ਨਵੀਂ ਜੁਆਇਨਿੰਗ ਕਰਾਂਗੇ ਕਿਉਂਕਿ ਜੋ ਕਾਪਦਾ ਵਿਛੋੜੋ ਕਲ ਕੀ ਬਾਤੇ ਕਲ ਕੀ ਬਾਤ ਪੁਰਾਣੀ ਨਵੇਂ ਦੌਰ ਮੇ ਲਿਖੇਗੇ ਅਸੀਂ ਮਿਲ ਕੇ ਨਈ ਕਹਾਣੀ ਕਿਉਂਕਿ ਨਵੀਂ ਕਹਾਣੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਕਰਤੀ ਸਾਰੇ ਜਿੰਨੇ ਸਾਡੇ 12 ਮਹੱਲਿਆਂ ਦੇ ਮੁਲਾਜ਼ਮ ਉਰੇ ਆਏ ਹੋਏ ਆ ਸਾਡੇ ਸਾਥੀ ਲਿਸਟ ਸਾਡੇ ਕੋਲ ਹੈਗੀ ਆ ਇਕੱਲੇ ਬਨਵਾੜੀ ਦੇ ਨਹੀਂ ਹੈ ਸਾਰੇ ਜਿਆਦਾ 12 ਮਹੱਲਿਆਂ ਦੇ ਸਾਰੇ ਦੋ ਦੋ ਚਾਰ ਚਾਰ ਵਰਕਰ ਸਾਡੇ ਉੱਥੇ ਤੋਂ ਆਏ ਹੋਏ ਆ ਜਿਹੜੇ ਇਹਨਾਂ ਨਾਲ ਜੁੜੇ ਨੇ ਆਪਣੇ ਆਮ ਆਦਮੀ ਪਾਰਟੀ ਨਾਲ ਕਿ ਜਿਹੜਾ ਸ਼ਹਿਰ ਦਾ ਕੰਮ ਆ ਅਸੀਂ ਦੇਖਿਆ ਜਿਹੜਾ ਪਾਣੀ ਦਾ ਮੇਨ ਮੁੱਦਾ ਹੋਰੇ ਪੀਣ ਦਾ ਅਸੀਂ ਉਰੇ ਦੇਖਿਆ ਦੋ ਤਿੰਨ ਜਗ੍ਹਾ ਕਲੋਨੀ ਜਿਉਂ ਉੱਥੇ ਪਾਣੀ ਦੀ ਪੈਪਾ ਪੈਣ ਲੱਗੀਆਂ ਬਾਹਰ ਦੀ ਵੀ ਸਭ ਤੋਂ بڑا ਮੁੱਦਾ ਪਾਣੀ ਦਾ ਸੀਗਾ ਹਰ ਸਰਕਾਰ ਆਈ ਆ ਪਾਣੀ ਬਾਰੇ ਗੱਲ ਕਰੀਏ ਪ੍ਰੋਪਰ ਪਾਣੀ ਪ੍ਰੋਪਰ ਆਇਆ ਨਹੀਂ ਉਹ ਗੰਦੇ ਪਾਣੀ ਦੇ ਨਾਲ ਹੀ ਸਮੱਸਿਆ ਅੱਜ ਵੀ ਬੰਦੇ ਨੇ ਸਮੱਸਿਆਵਾਂ ਲੁਆਏ ਆ ਪਰ ਇਹ ਜਿਹੜੀ ਸਮੱਸਿਆ ਦੀ ਜਿਹੜੀ ਕਾਰਟਪੂਰੀ ਕਰਦੇ ਹੋਏ ਟਾਈਮ ਲੱਗਦਾ ਕੰਮ ਨੂੰ ਤੋਂ ਮੇਰੇ ਖਿਆਲ ਨਾਲ ਜਲਦਬਾਜ਼ੀ ਛੇਤੀ ਜਿਹੜੀ ਹੈ ਉਹ ਪੂਰੀ ਹੋ ਜਾਏਗੀ ਇਸ ਕਰਕੇ ਕੰਮ ਨੂੰ ਦੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਲ ਵੱਡਾ ਕਾਫਲਾ ਜਿਹੜਾ ਤੁਹਾਡਾ ਅੱਜ ਇਕੱਠਾ ਹੋ ਰਿਹਾ ਹੈ ਕਿ ਇਸਰਾ ਦਾ ਜੀ ਪ੍ਰਭਾਵ ਨੂੰ ਕਾਮਦ ਸਟ ਦੇਖੋ ਸਾਡੇ ਮੈਂ ਖੰਦ ਦੱਸਿਆ 12 ਮਹੱਲੇ ਆ ਬਾਦਮਿਕਿਆ ਦੇ ਸਾਡੇ ਸਾਰੇ ਬਾਦਮਿਕ ਸਮਾਜ ਦੇ ਲੀਡਰ ਸਾਹਿਬਾਨ ਨੂੰ ਜਿਹੜੇ ਜਿਹੜੇ ਅਸੀਂ ਅਹੁਦੇਦਾਰ ਬਣਾਏ ਆ ਡਾਕਟਰ ਮੀਰ ਕੁਲ ਬਾਦਮਿਕ ਸਭਾ ਵੱਲੋਂ ਉਹ ਸਾਰੇ ਅਸੀਂ ਉਰੇ ਆਏ ਹੋਏ ਆ ਇਹਨਾਂ ਦੇ ਵਾਸਤੇ ਮੈਡਮ ਕੋਲ ਅਸੀਂ ਆਪਣੇ ਦਿਲ ਤੋਂ ਆਪਣੇ ਜੋਇਨਿੰਗ ਕਰਨ ਆਏ ਆ ਕਿ ਅਸੀਂ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਮੁੱਖ ਕੰਮ ਨੂੰ ਦੇਖਦੇ ਹੋਏ ਇਹਨਾਂ ਨਾਲ ਖੜੇ ਆ ਵੀ ਅਸੀਂ ਸਰਕਾਰਾਂ ਦੇਖੀਆਂ ਪਰ ਜੋ ਇਹਨਾਂ ਨੇ ਗੱਲ ਕਰੀ ਆ ਕਹੀ ਆ ਸ਼ਹਿਰ ਰਾਜਪੁਰੇ ਵਾਸਤੇ ਉਹ ਕੰਮ ਹੋਇਆ ਮੈਡਮ ਕਿਹੜੀ ਨੀਤੀ ਦੇਖੋ ਇਹਨਾਂ ਦੀ ਕਲਾਵੇ ਜੋਇਨਿੰਗ ਦੇਖੋ ਇਤਨਾ ਨੀਤੀ ਦੇਖੋ ਮਤਲਬ ਕਿ ਜ਼ਿਆਦਾਤਰ ਇਹਨਾਂ ਨੇ ਜੋ ਵੀ ਹੈ ਨਾ ਛੋਟੇ ਵਰਕਰ ਨੂੰ ਜ਼ਿਆਦਾ ਇਹਨਾਂ ਨੇ ਅੱ퍼 ਚੱਕਣ ਦੀ ਕੋਸ਼ਿਸ਼ ਕਰੀ ਆ ਵੀ ਜੇ ਸਾਡੇ ਜਿੰਨਾ ਕੰਮ ਹੋਵੇ ਜੋ ਵੀ ਵਰਕਰ ਹੈ ਛੋਟਾ ਜਿਵੇਂ ਕਿ ਅੱਜ ਡਾਕਟਰ ਸਾਹਿਬ ਦੀ ਅਸੀਂ ਇੰਟਰਵਿਊ ਸੁਣ ਰਹੇ ਸੀਗੇ 10 ਲੱਖ ਦਾ ਬੀਮਾ ਉਹ ਚਾਹੇ ਰਿਕਸ਼ੇ ਵਾਲਾ ਹੋ ਜਾਂ ਰੇੜੀ ਵਾਲਾ ਹੋ ਜਾਂ ਕੋਈ ਮਲਾਜ਼ਮ ਹੋ ਸਾਰੇ ਦੇ ਵਾਸਤੇ 10 ਲੱਖ ਦਾ ਜਿਹੜਾ ਹੈਗਾ ਉਹ ਮਤਲਬ 15 ਤਰੀਕ ਤੱਕ ਉਹਨਾਂ ਨੇ ਐਲਾਨ ਕਰਤਾ ਜੋ ਕਰ ਦੇਣੇ ਸਿਰਫ ਆਧਾਰ ਕਾਰਡ ਦੇ ਨਾਲ ਵੀ ਜਦੋਂ ਅਧਾਰ ਕਾਰਡ ਅਰ ਉਸ ਦਾ ਪੈਨ ਕਾਰਡ ਚੱਲ ਜਾਏਗਾ ਤਾਂ ਸਮਝੋ ਉਸ ਦਿਨ ਤੇ ਉਸ ਨੂੰ ਉਹ ਲਾਗੂ ਹੋ ਜਾਏਗਾ ਸਹੀ ਇਹ ਨੀਤੀਆਂ ਹੀ ਆ ਜੇ ਬੰਦੇ ਨੂੰ 10 ਲੱਖ ਦਾ ਬੀਮਾ ਮਿਲ ਜੇ ਫਿਰ ਇੱਕ ਗਰੀਬ ਬੰਦੇ ਨੂੰ ਤਾਂ ਹੋਰ ਕੀ ਚਾਹੀਦਾ ਮੈਡਮ ਜੀ ਨੰਦੂ ਦੇ ਪਰਮਾ ਨੂੰ ਸੋ ਦੇਖੋ ਰਾਜਪੁਰੇ ਦੇ ਵਿੱਚ ਤਾਂ ਗੱਲ ਕਰੀ ਆਪਾਂ ਉਹਨਾਂ ਨੂੰ ਐਸੀ ਕੋਈ ਪ੍ਰੋਬਲਮ ਆਈ ਨਹੀਂ ਦੇਖੋ ਜਿਵੇਂ ਕਿ ਕੋਈ ਪਾਣੀ ਦੀ ਜਿੱਦਲੀ ਪ੍ਰੋਬਲਮ ਆ ਉਹ ਸੋਲਵ ਕਰਾਰੇ ਆ ਸਾਡੇ ਬਨਵਾਰੀ ਚ ਇੱਕ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ ਇੱਕ ਪ੍ਰਧਾਨ ਗਲੋਨੀ ਦੇਖੋ ਸੜਕੀ ਤੇ ਨਹੀਂ ਬੜੀ ਇਤਨੀ ਦੇਰ ਤੇ ਸਾੜੀ ਰੁੱਟੀ ਹੋਈ ਸੀ ਕਿ ਕਾਫੀ ਸਰਕਾਰਾਂ ਦੇ ਟਾਈਮ 'ਚ ਪਰ ਆਗੇ ਇਹਨਾਂ ਨੇ ਦੇਖੋ ਪ੍ਰਸਾਦ ਗਰੋਨੀ ਵੀ ਜਿਹੜੀ ਹੈ ਵਰਤੀ ਸਾਡੇ ਉਧਰ ਹਰੀ ਨਗਰ ਹੈਗਾ ਉੱਥੇ ਵੀ ਪਾਣੀ ਦੀ ਲੈਨ ਸਾਰੀ ਮਜੂਰ ਕਰਾ ਕੇ ਦੋ ਵਾਰੀ ਸਾਡੇ ਨੇ ਅਸੀਂ ਆਏ ਵੀ ਹਾਂ ਉੱਥੇ ਪਾਸ ਕਰਾ ਦਿੱਤਾ ਉਹਨਾਂ ਨੇ ਬਹੁਤ ਤਾਕੜਾ ਪ੍ਰੋਜੈਕਟ ਆ ਉੱਥੇ ਵੀ ਉਹ ਮਤਲਬ ਕਿ ਇਸ ਕੰਮ ਨਾਲ ਹੀ ਇਸ ਕਰਕੇ ਅਸੀਂ ਸਾਰੇ ਨਾਲ ਲੱਗੇ ਆ ਕਿ ਸਾਡੀ ਜਿਹੜੀ ਜ਼ਿੰਦਗੀ ਆ ਦੁਬਾਰਾ ਤੋਂ ਸ਼ੁਰੂਆਤ ਹੋਵੇਗੀ ਪਾਣੀ ਦੇ ਨਾਲ ਕਿਉਂਕਿ ਜਿਹੜਾ ਪਾਣੀ ਆ ਸਭ ਤੋਂ ਜ਼ਿਆਦਾ ਅਹਿਮ ਤਰਖਾਂਦਾ ਉਹਦੇ ਮੈਡਮ ਨੇ ਬੜਾਈ ਜ਼ੋਰ ਦੇਆ ਬਾਕੀ ਦਾ ਕੰਮ ਚੱਲਦੇ ਰਹੇ ਨੇ ਸੜਕਾਂ ਦੇ ਆ ਔਰ ਪਰ ਪਾਣੀ ਦਾ ਵੇਰ ਅਸੀਂ ਇਨਾਂ ਦਾ ਵੈਲਕਮ ਕਰਦੇ ਆ ਇਸੇ ਲਈ ਇਹ ਨੀ ਕਰਨਾ ਹੈ ਜਿਹੜਾ ਬਣ ਰਿਹਾ ਕਿਸੇ ਨੇ ਸੁੱਤੀਆਂ ਨਹੀਂ ਜਿਹਾ ਕਰੇ ਦੇਖਿਆ ਸੀ ਇਤਨੀ ਗੰਦਗੀ ਸੀ ਗੰਦਗੀ ਗੋਬਰ ਦੇ ਨਾਲ ਹਾਂਜੀ ਆ ਕਾਫੀ ਸਾਲਾਂ ਤੋਂ ਬਹੁਤ ਲੀਡਰ ਬਥੇਰਾ ਕੁਝ ਰੱਖਿਆ ਪਰ ਉਹ ਗੱਲ ਚੱਲੀ ਨਹੀਂ ਅੱਗੇ ਤੇ ਜੋ ਵੀ ਗੱਲ ਕਰੀਏ ਇਹਨਾਂ ਨੇ ਉਹ ਕਹਿੰਦੇ ਜੋ ਮਰਜੀ ਹੋਸੀ ਆਪਣੀ ਸਰਕਾਰ ਦੇ ਵਿੱਚ ਹੀ ਬਣਾ ਕੇ ਦਵਾਵਾਂਗੇ ਪਰ ਫਿਰ ਆਮ ਜਿਹੜੇ ਲੋਕ ਆ ਉਹਨਾਂ ਨੂੰ ਜੁੜ ਜਾਣਾ ਚਾਹੀਦਾ ਮੈਂ ਵੀ ਅਪੀਲ ਕਰਾਂਗਾ ਵੀ ਆਪਾਂ ਨੂੰ ਕੰਮ ਦੇ ਦੇਖਦੇ ਹੋਏ ਆਪਾਂ ਦੀ ਨਮਤ ਜੀਗੇ ਵੈਸੇ ਵੀ ਚਲੋ ਨਾਲੇ ਰਹੇ ਪਹਿਲਾਂ ਵੀ ਜਦੋਂ ਐਮਐਲਨ ਸੀ ਜਦੋਂ ਨਾਲੇ ਰਹੇ ਤਾਂ ਐਮਐਲ ਬਣ ਕੇ ਤਾਂ ਇਹਨਾਂ ਦਾ ਆਪਣਾ ਘਰ ਹੀ ਸਮਝਣਾ ਕਿ ਮੇਰੇ ਪਰਿਵਾਰ ਦਾ ਕੰਮ ਆ ਇਹ ਸਾਰੇ ਜਿਹੜੀ ਜਨਤਾ ਲੱਗੀ ਵੀ ਆ ਪਹਿਲਾਂ ਮੇਰੇ ਨਾਲ ਤੇ ਹੁਣ ਵੀ ਨਾਲ ਆ ਸੀ ਇਸ ਕਰਕੇ ਜੁਆਇਨੀ ਕੀਤੀ ਹੈ ਜਿਹੜੇ ਆਮ ਆਮੀ ਪਾਰਟੀ ਜੁਆਇਨਿੰਗ ਹੋਈ ਹੈ ਉਹਦੇ ਬਾਰੇ ਜਾਣਕਾਰੀ ਦੇ ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਾਸ਼ੀ ਹੰਸਰਾਜ ਜੀ ਆਪਣੀ ਵੱਡੀ ਟੀਮ ਨਾਲ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਹੈ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਮੁਬਾਰਕਾਂ ਦਿੰਨੀ ਆਂ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਸੁਪਰੀਮ ਮੋਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਦਾ ਪਾਰਟੀ 'ਚ ਸਵਾਗਤ ਕਰਦੇ ਆਂ ਕਿਉਂਕਿ ਜਦੋਂ ਪਰਿਵਾਰ ਵੱਧਦਾ ਹੈ ਪਰਿਵਾਰ 'ਚ ਖੁਸ਼ੀ ਦੀ ਲਹਿਰ ਆਉਂਦੀ ਹੈ ਅੱਜ ਉਹੀ ਖੁਸ਼ੀਆਂ ਨੇ ਪਰਿਵਾਰ 'ਚ ਹੰਸਰਾਜ ਜੀ ਬਾਰੇ ਮੈਂ ਦੱਸਾਂ ਹੰਸਰਾਜ ਜੀ ਹਮੇਸ਼ਾ ਆਪਦੇ ਸਮਾਜ ਦੀ ਲੜਾਈ ਲੜਦੇ ਰਹੇ ਨੇ ਇੱਕ ਸਮਾਜ ਦੀ ਤਾਕਤ ਨੇ ਆਮ ਆਦੀ ਪਾਰਟੀ ਦਾ ਨਿਸ਼ਾਨ ਹੈ ਝਾੜੂ ਤੇ ਝਾੜੂ ਇਹਨਾਂ ਦੇ ਵੀ ਹਮੇਸ਼ਾ ਨਾਲ ਹੱਥ 'ਚ ਹੀ ਰਹਿੰਦਾ ਹੈ ਤਾਂ ਉਹੀ ਕਹਿੰਦੇ ਵੀ ਜਦੋਂ ਝਾੜੂ ਦੇ ਸਾਰੇ ਸਾਥੀ ਮਿਲ ਜਾਣ ਤਾਂ ਇੱਕ ਵੱਡਾ ਇਨਕਲਾਬ ਇਕੱਠਾ ਹੋ ਜਾਂਦਾ ਹੈ ਰਾਜਪੁਰੇ 'ਚ ਜੇ ਜੋ ਵੀ ਕੋਈ ਕਮੀਆਂ ਰਹੀਆਂ ਅਸੀਂ ਝਾੜੂ ਨਾਲ ਹੁਣ ਹੋਰ ਮਿਲ ਕੇ ਅਸੀਂ ਉਹ ਵੀ ਸਾਰੀ ਸਫਾਈ ਕਰਾਂਗੇ ਹੰਸਰਾਜ ਜੀ ਨੇ ਜਿਵੇਂ ਸਾਰੇ ਬਨਵਾੜੀ ਦੇ ਸਾਥੀ ਸਾਡੇ ਕੋਲੇ ਆਉਂਦੇ ਸੀਗੇ ਬਨਵਾੜੀ ਦੀਆਂ ਕੁਝ ਜ਼ਰੂਰਤਾਂ ਛੋਟੀਆਂ-ਛੋਟੀਆਂ ਜ਼ਰੂਰਤਾਂ ਜਿਹੜੀਆਂ ਪਹਿਲਾਂ ਇਹਨਾਂ ਵੱਲ ਕੋਈ ਵੀ ਨਹੀਂ ਝੱਕਿਆ ਜਿਵੇਂ ਇੱਕ ਦੋ ਜਗ੍ਹਾ ਤੇ ਪਾਈਪਲਾਈਨ ਦੀ ਪ੍ਰੋਬਲਮ ਆ ਰਹੀ ਹੈ ਔਰ ਇੱਕ ਅਸੀਂ ਜੋ ਇਹਨਾਂ ਨਾਲ ਵਾਦਾ ਕੀਤਾ ਸੀ ਕਿ ਬਨਵਾੜੀ ਵਿੱਚ ਇੱਕ ਵੱਡਾ ਕਮਿਊਨਿਟੀ ਸੈਂਟਰ ਕਮਿਊਨਿਟੀ ਹਾਲ ਬਣਾ ਕੇ ਦੇਣਾ ਉਹ ਮਤਾ ਪਾਸ ਹੋ ਕੇ ਉੱਪਰ ਗਿਆ ਹੋਇਆ ਬਹੁਤ ਜਲਦੀ ਉਸ ਦਾ ਵੀ ਕੰਮ ਸ਼ੁਰੂ ਹੋ ਜਾਊਗਾ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਆਮ ਆਦੀ ਪਾਰਟੀ ਜੋ ਕੰਮ ਕਰ ਰਹੀ ਹੈ ਜੋ ਰਾਜਪੁਰੇ ਵਿੱਚ ਆਮ ਆਦੀ ਪਾਰਟੀ ਕੰਮ ਕਰ ਰਹੀ ਹੈ ਜਾਂ ਸਰਕਾਰ ਕੰਮ ਕਰ ਰਹੀ ਹੈ ਉਹਨਾਂ ਕੰਮਾਂ ਨੂੰ ਦੇਖ ਕੇ ਅਜ ਹੰਸ ਰਾਜ ਜੀ ਨੇ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਆਪਣੇ ਸੈਂਕੜੇ ਸਾਥੀਆਂ ਨਾਲ ਅੱਜ ਮੈਂ ਇਹੀ ਕਹੂੰਗੀ ਕਿ ਅਜਾਮ ਆਵੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਤੇ ਹੋਰ ਮਜ਼ਬੂਤੀ ਨਾਲ ਅਸੀਂ ਰਾਜਪੁਰਾ ਸ਼ਹਿਰ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਮੈਂ ਕੀ ਕਹਿਣਾ ਚਾਹੂੰਗੀ ਆਜਾ ਅੰਤਰਾ ਜੀ ਇੰਨੀ ਕਿੰਨੀਆਂ ਦੇ ਵਿੱਚ ਦਾਦੂ ਨੂੰ ਸ਼ਾਮਿਲ ਕਰਵਾਇਆ ਕਿ ਆਉਣ ਵਾਲੇ ਐਮਪੀ ਇਲੈਕਸ਼ਨ ਵੀ ਉਸ ਕਿੰਨਾ ਬਲ ਬਿਲਕੁਲ ਜੀ ਦੇਖੋ ਕਹਿੰਦੇ ਜਿਦੋਂ ਤਾਰ ਨਾਲ ਤਾਰ ਮਿਲਾਉ ਤਾਂ ਅੱਗੇ ਵੱਡਾ ਬਣਦਾ ਜਾਂਦਾ ਤੇ ਅਸੀਂ ਤਾਂ ਐਨੇ ਸਾਥੀ ਅੱਜ ਨਾਲ ਜੁੜੇ ਹੈ ਤਾਂ ਹਰ ਚੀਜ਼ 'ਚ ਹੀ ਬਲ ਮਿਲਦਾ ਹੈ ਕਹਿੰਦੇ ਇਕਤਾ ਚ ਬਾਲਿਆ ਅੱਜ ਇੱਕ ਮੁੱਠੀ ਹੋਰ ਮਜ਼ਬੂਤ ਹੋਈ ਐ ਤਾਂ ਅੱਜ ਸਾਡਾ ਝਾੜੂ ਹੋਰ ਮਜ਼ਬੂਤ ਹੋਇਆ ਤਾਂ ਇੱਥੇ ਬਹੁਤ ਵੱਡਾ ਅੱਛਾ ਰਿਸਪੌਂਸ ਮਿਲੂਗਾ ਅੱਛਾ ਬਲ ਮਿਲੂਗਾ ਬਾਕੀ ਲੋਕ ਖੁਸ਼ ਨੇ ਲੋਕ ਬਨਵਾਰੀ ਦੇ ਲੋਕਾਂ ਨੂੰ ਜਿਨ੍ਹਾਂ ਦਾ ਪਤਾ ਲੱਗਿਆ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ ਉਹ ਖੁਸ਼ ਐ ਉਹ ਹੀ ਕਹਿੰਦੇ ਵੀ ਸਾਡੇ ਬਨਵਾਰੀ ਵੱਲ ਤਾਂ ਅੱਜ ਤੱਕ ਕਿਸੇ ਨੇ ਝਟਕੇ ਹੀ ਨਹੀਂ ਚਿਗਾ ਪਰ ਅਸੀਂ ਇੱਕੋ ਹੀ ਗੱਲ ਕਹੀ ਸੀ ਕਿ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਦਾ ਝਾੜੂ ਜਦੋਂ ਚੱਕਿਆ ਸੀਗਾ ਸਾਡੇ ਮਹਾਰਾਜ ਦੇ ਮੰਦਿਰ ਵਿੱਚ ਜਾ ਕੇ ਚੱਕਿਆ ਸੀਗਾ ਬਾਲਮੀਕੀ ਜੀ ਦੇ ਮੰਦਿਰ ਚ ਜਾ ਕੇ ਚੱਕਿਆ ਸੀਗਾ ਤਾਂ ਉਸੇ ਦੇ ਤਹਿਤ ਅੱਜ ਜਿਹੜੇ ਸਾਡੇ ਸਾਥੀ ਝਾੜੂ ਨਾਲ ਜੁੜੇ ਹੋਏ ਨੇ ਤਾਂ ਇਹਨਾਂ ਚ ਇੱਕ ਅਲੱਗ ਹੀ ਜੋਸ਼ ਹੈ ਕਿ ਅਸੀਂ ਵੀ ਉਸ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਹਾਂ ਹਿੱਸਾ ਬਣ ਗਏ ਹਾਂ ਜਿਹੜੀ ਪਾਰਟੀ ਆਮ ਲੋਕਾਂ ਦੀ ਗਰੀਬਾਂ ਦੀ ਦਲਿਤਾਂ ਦੀ ਲੜਾਈ ਲੜ ਰਹੀ ਹੈ ਉਹਨਾਂ ਬਾਰੇ ਸੋਚ ਰਹੀ ਹੈ ਤਾਂ ਅੱਜ ਅਸੀਂ ਵੀ ਸਾਰੇ ਉਸ ਪਾਰਟੀ ਦਾ ਹਿੱਸਾ ਬਣੇ ਆ। ਮੈਂ ਬਾੜਬੰਦੀ ਨੂੰ ਲੈ ਕੇ ਵਿਰੋਧੀ ਲੋਕ ਸਾਡੇ ਮਾਰਾ ਇਤਰਾਜ਼ ਜਤਾ ਰਹੇ ਉਹਦੇ ਬਾਰੇ ਕੀ ਕਹਿਣਾ ਚਾਹੋ? ਦੇਖੋ ਵਾਰਡਬੰਦੀ ਕੋਈ ਅੱਜ ਤਾਂ ਹੋਈ ਨਹੀਂ। ਹਰ 10 ਮੇਰੇ ਖਲ 10 ਸਾਲਾਂ ਬਾਅਦ ਬਾੜਬੰਦੀ ਹੁੰਦੀ ਹੈ ਤਾਂ ਇਹਨਾਂ ਨੇ ਤਾਂ ਰੋਲਾ ਹੀ ਪਾਨੇ ਪਹਿਲਾਂ ਬਾੜਬੰਦੀ ਹੋਈ ਸੀ ਅਸੀਂ ਤਾਂ ਬੋਲੇ ਨਹੀਂ ਸੀ ਵੀ ਜੋ ਕਰਤਾ ਇਹਨਾਂ ਦਾ ਕੰਮ ਹੀ ਰੋਲਾ ਪਾਣਾ ਫਿਰ ਉਹਦਿਆਂ ਦਾ ਕਿਉਂਕਿ ਇਹਨਾਂ ਨੇ ਨਾ ਇੱਕ ਆਪ ਦੇ ਗੜ ਬਣਾ ਰੱਖੇ ਆ ਵੀ ਇਹ ਤਾਂ ਮੇਰਾ ਹੀ ਗੜ ਹੈ ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ 10 ਸਾਲਾਂ ਬਾਅਦ ਬਾੜਬੰਦੀ ਹੁੰਦੀ ਹੈ ਪਹਿਲਾਂ ਵੀ ਹੋਈ ਸੀ ਪਹਿਲਾਂ ਕਿਉਂ ਨਹੀਂ ਬੋਲੇ ਪਹਿਲਾਂ ਜੋ ਬਾੜਬੰਦੀ ਇਹਨਾਂ ਨੇ ਕੀਤੀਆਂ ਸੀ ਮੈਂ ਦੇਖਦੀ ਸੀਗੀ ਅ ਗਲੀ 'ਚ ਦੋ ਘਰ ਐ ਸਾਹਮਣੇ ਵਾਲਾ ਦੂਜੇ ਵਾਰਡ 'ਚ ਇੱਧਰਲਾ ਦੂਜੇ ਵਾਰਡ 'ਚ ਇੱਕ ਪਹਿਲਾਂ ਤਾਂ ਇੰਨਾ ਬੁਰਾ ਹਾਲ ਸੀ ਇੱਕ ਕਰਦੀਆਂ ਚਾਰ ਬੋਟਾਂ ਦੋ ਦੂਸਰੇ ਵ ਅਸੀਂ ਉਹ ਚੀਜ਼ਾਂ ਨਹੀਂ ਕੀਤੀਆਂ ਅਸੀਂ ਲੋਕਾਂ ਦੀ ਸੁਵਿਧਾ ਦੇ ਅਨਸਾਰ ਬਾਰਬੰਦੀਆਂ ਕੀਤੀਆਂ ਬਾਕੀ ਮੈਂ ਇਹੀ ਕਹੂੰਗੀ ਜਿਵੇਂ ਮੈਂ ਉਸ ਦਿਨ ਬਨੂਰ ਵੀ ਕਿਹਾ ਸੀ ਮੇਰਾ ਕੰਮ ਹੈ ਕੰਮ ਕਰਨਾ ਇਹ ਜੋ ਬੋਲਦੇ ਆ ਬੋਲਦੇ ਰਹਿਣ ਉਹਦੀ ਜਨਤਾ ਹੀ ਜਵਾਬ ਦਿੰਦੀ ਹੈ ਪਰ ਜਨਤਾ ਹੀ ਜਵਾਬ ਦੇਉਂਦੀ ਹੈ ਬਹੁਤ ਜਲਦੀ ਨੋਟੀਫਿਕੇਸ਼ਨ ਹੋ ਚੁੱਕੀ ਹੈ ਤਾਂ ਹੁਣ ਜਲਦੀ ਵਸ ਤਿਆਰੀਆਂ ਨੇ ਸਾਰੀਆਂ ਜਲਦੀ ਹੀ ਕੰਮ ਸ਼ੁਰੂ ਹੋ ਜਾਊਗਾ ਤਾਂ ਕਿ ਜਿਹੜੀਆਂ ਲੋਕਾਂ ਦੀ ਖੱਜਲ ਖੁਆਰੀ ਸੀ ਉਹ ਦੂਰ ਕੀਤੀ ਜਾਵੇ ਮੈਂ ਨੇ ਇੱਕ ਗੱਲ ਕਹੀ ਸੀ ਬਨੂੜ ਜਿੱਦਾਂ ਮੈਂ ਜਾਂਦੀ ਸੀ ਇਲੈਕਸ਼ਨਾਂ ਤੋਂ ਪਹਿਲਾਂ ਬਨੂੜ ਵਾਲਿਆਂ ਨੇ ਇਹ ਕਿਹਾ ਸੀ ਵੀ ਸਾਡੇ ਨਾਲ ਮਤਰੀਆ ਬਿਹਾਰ ਹੋ ਰਿਹਾ ਹੈ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਕੋਈ ਵੀ ਕੰਮ ਹੈ ਬਨੂੜ ਤੋਂ ਹੀ ਸ਼ੁਰੂ ਕਰਾਂਗੇ ਤੁਸੀਂ ਦੇਖੋ ਸਾਡਾ ਮਹੱਲਾ ਕਲੀਨਿਕ ਪਹਿਲਾਂ ਆਇਆ ਉਹ ਬਨੂੜ ਆਇਆ ਸਾਡਾ ਸਕੂਲ ਆਫ ਫੈਮਿਨਸ ਬਣਿਆ ਉਹ ਬਨੂੜ ਆਇਆ ਹਜ਼ਾਰਾਂ ਕੀ ਮੈਂ ਕਹਿੰਦੇ ਕਰੋੜਾਂ ਦੇ ਕੰਮ ਸੜਕਾਂ ਗਲੀਆਂ ਦੇ ਚੱਲ ਰਹੀਆਂ ਜਿਹੜੀਆਂ ਗਲੀਆਂ ਸੜਕਾਂ ਤੇ ਕਿਸੇ ਨੇ 40 40 ਸਾਲ ਤੋਂ ਕੋਈ ਇੱਟ ਵੀ ਨਹੀਂ ਲਾਈ ਸੀ ਉਹ ਕੰਮ ਚੱਲ ਰਿਹਾ ਹੈ ਤੇ ਅੱਜ ਅਸੀਂ ਸਬ ਡਿਵੀਜ਼ਨ ਦਾ ਵਾਅਦਾ ਕਰਕੇ ਤਹਿਸੀਲ ਦਾ ਵਾਅਦਾ ਕਰਕੇ ਆਏ ਸੀਗੇ ਸਰਦਾਰ ਭਗਵਾਨ ਸਿੰਘ ਮਾਨ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਬੰਨੋ ਮਾਈ ਮੰਦਰ ਤੇ ਤੁਹਾਨੂੰ ਵੀ ਯਾਦ ਹੋਊਗਾ ਜਦੋਂ ਰੋਡਸ਼ੋ ਵਾਲੀ ਗੱਡੀ ਦੇ ਉੱਤੇ ਖੜ ਕੇ ਕਿਹਾ ਸੀ ਕਿ ਬੰਨੋ ਮਾਈ ਦਾ ਮੰਦਰ ਹੈ ਇਹਨੂੰ ਬੰਨੋ ਬਾਈ ਦਾ ਸ਼ਹਿਰ ਹੈ ਇਹਨੂੰ ਅਸੀਂ ਤੁਹਾਡੀ ਮੰਗ ਜ਼ਰੂਰ ਹੀ ਪੂਰੀ ਕਰਕੇ ਤਹਿਸੀਲ ਬਣਾਵਾਂਗੇ ਅੱਜ ਅਸੀਂ ਉਹ ਵਾਅਦਾ ਪੂਰਾ ਕੀ ਕਰਾਏ ਸ਼ਹਿਰ ਦੇ ਵਿੱਚ ਚੱਲ ਜਾਵਾ ਚੱਲਦੀਆਂ ਨੇ ਪ੍ਰਵੀਨ ਸਾਬੜਾ ਪਾਰਟੀ ਛੱਡ ਸਕਦੇ ਨੇ ਕੀ ਫਰਕ ਪਏਗਾ ਉਹਨਾਂ ਦਾ ਜਾਨਣਾ ਦੇਖੋ ਜੀ ਇਹ ਜਿਵੇਂ ਕਹਿੰਦੇ ਨਾ ਇਲੈਕਸ਼ਨ ਦਾ ਔਰ ਆਂਦਾ ਹੈ ਆਂਦੇ ਆ ਲੋਕ ਜਾਂਦੇ ਆ ਜਦੋਂ ਆਮ ਆਦਮੀ ਪਾਰਟੀ ਨੂੰ ਨਹੀਂ ਕੋਈ ਫਰਕ ਪਿਆ ਤਾਂ ਕਾਂਗਰਸ ਨੂੰ ਵੀ ਪਤਾ ਹੋਊਗਾ ਵੀ ਕਿੰਨਾ ਕੁ ਫਰਕ ਪੈ ਜਾਊਗਾ ਕੋਈ ਕਿੱਥੇ ਜਾ ਰਿਹਾ ਮੈਂ ਮੈਨੂੰ ਉਹਨਾਂ ਬਾਰੇ ਨਹੀਂ ਪਤਾ ਉਹ ਜਿੱਥੇ ਜਾਣਾ ਚਾਹੁੰਦੇ ਆ ਜੋ ਕੁਝ ਲੋਕ ਪਾਰਟੀਆਂ ਚ ਆਂਦੇ ਹੀ ਸਿਰਫ ਮਤਲਬ ਲਈ ਐ ਇਹ ਨਹੀਂ ਸੋਚਦੇ ਕਿ ਅਸੀਂ ਪਾਰਟੀ ਚ ਆ ਕੇ ਕੋਈ ਲੋਕਾਂ ਦਾ ਭਲਾ ਕਰਨਾ ਹੈ ਕੁਝ ਲੋਕ ਆਂਦੇ ਹੀ ਇਹ ਹੀ ਹੈ ਕਿ ਜੀ ਅਸੀਂ ਤਾਂ ਬਸ ਐਮਐਲਏ ਬੰਨਾ ਹੈ ਜਾਂ ਕੋਈ ਨੇਤਾ ਬੰਨਾ ਹੈ ਤੁਹਾਨੂੰ ਜਿਨ੍ਹਾਂ ਬਾਰੇ ਤੁਸੀਂ ਗੱਲ ਕਰ ਰਹੇ ਹੋ ਤੁਹਾਨੂੰ ਪਤਾ ਹੈ ਪਹਿਲਾਂ ਉਹ ਕਾਲੀ ਦਲ ਬੀਜੇਪੀ ਚ ਸੀ ਤੇਰ ਜਦੋਂ ਆਮ ਆਦੀ ਪਾਰਟੀ ਦਾ ਦੌਰ ਚੱਲਿਆ ਆਮ ਆਦੀ ਚ ਆਗੇ ਹੁਣ ਤੁਹਾਡੇ ਅਕੋਰਡਿੰਗ ਉਹ ਕਾਂਗਰਸ ਚ ਜਾ ਰਹੇ ਮੈਨੂੰ ਨਹੀਂ ਪਤਾ ਤਾਂ ਜਿਹੜੇ ਇਹ ਲੋਕ ਬਸ ਇਹ ਸੋਚਦੇ ਕਿ ਜੀ ਸਾਡਾ ਪਲੜਾ ਕਿੱਥੇ ਜੇ ਭਾਰੀ ਹੋ ਜੂਗਾ ਉੱਥੇ ਐ ਤਾਂ ਮੈਂ ਸਿਰਫ ਮੈਂ ਆਪਣੀ ਗੱਲ ਕਹੂੰਗੀ ਆਮ ਆਦੀ ਪਾਰਟੀ ਮੇਰਾ ਪਰਿਵਾਰ ਹੈ ਆਮ ਆਦੀ ਪਾਰਟੀ ਮੇਰੀ ਜਨਮਦਾਤਾ ਹੈ ਅਸੀਂ ਆਮ ਆਦੀ ਪਾਰਟੀ ਨੇ ਇੱਕ ਸੇਵਾ ਦਾ ਮੌਕਾ ਦਿੱਤਾ ਹੈ ਉਹ ਸੇਵਾ ਮੈਂ ਕਰਦੀ ਹਾਂ